ਰੋਕ ਲਓ। ਰਾਵਣ ਨੇ ਤਾਂ ਰਥ ਮੋੜ ਲਿਆ, ਤਮੇ ਕਿਸ ਮੋੜੂਗੇ ਮੁਰਲੇ ਹੈ? ਉਹ ਕਿੱਥੇ ਗਿਆ ਤਾਰਾ ਬਾਈ? ਬੋਲੀਆਂ ਸਿਰੇ ਕੀ ਗਈ ਪਿਆਨ ਤਮੇ ਯਾਰ, ਮੁਰਲੇ ਮੁਰਲੇ ਦੇ ਬਿਨਾ ਗੱਲ ਨਹੀਂ ਬਣਦੀ ਹੈ, ਠੀਕ ਹੈ? ਰਥ ਬੜਾ ਔਖਾ ਮੁੜਿਆ, ਅੱਧ ਮੈਂ ਅੱਧ ਮੈਂ ਫਸਾਈ ਖੜੇ ਆ। ਉਹ ਕੰਮ ਹੋ ਗਿਆ ਜਿਸ ਤਰ੍ਹਾਂ ਉਹਦਾ, ਠੀਕ ਹੈ? ਫੇਰ ਫੇਰ ਤਾਂ ਫੇਰ ਤਾਂ ਉਹੀ ਭਾਨੇ ਹਲਵਾਈ ਵਾਲਾ ਕੰਮ ਹੋ ਜਾਊਗਾ। ਸੁਣ ਲੈ, ਕਰੀ ਨਾ ਕੈਮਰਾ ਮੁੰਡਾ ਜਿਹਾ ਬੰਦਾ। ਅੱਛਾ ਸਾਜੋ, ਤਮੇ ਨਾਲ ਨੱਠ ਨੱਠ ਕੇ ਮੂਹਰੇ ਲੱਗੇ ਕਰੋ। ਸੁਰਤੀ ਕਿੱਥੇ ਉੱਥੀ ਲਾਓ ਯਾਰ ਵੀ ਚਲੋ ਇੱਕ ਸਾਦਾ ਵਾਲਾ ਦਬਕਾ ਮਾਰ ਕੇ ਦੇਖੋ। ਆਹਾ, ਕਿਆ ਕਿਹਾ ਬਾਈ? ਕਾ ਰਾਵਣ ਆਖਦਾ, ਜਾਨਕੀ ਗੱਲ ਸੁਣ ਲੈ, ਉਹ ਤੈਨੂੰ ਕਰ ਦੂੰਗੇ ਹਮੇ ਬਰਬਾਦ ਪਿਆਰੀ ਹੈ, ਹਮੇ ਸੈਕੜਾਈ ਗਾਲ ਤੇ ਰਾਜ ਪਿਆਰੀ। ਆਸਾ ਰਾਮ ਮੈਂ ਦਿਉ ਸਰਾਫ ਤੈਨੂੰ, ਖਾਲੀ ਮੋੜ ਦਿਆ ਬਾਰ ਤੇ ਸਾਧ ਪਿਆਰੀ। ਐ ਪੁੱਤਰੀ, ਐ ਬੇਟੀ, ਮੈਂ ਤੇਰੀ ਕੁਟੀਆ ਨੂੰ ਸਰਾਫ ਦੇ ਕੇ ਚਲੇ ਜਾਊਂਗਾ। ਇਸ ਨੂੰ ਲੰਘਾਰ ਦੀ ਮੈਂ ਬਹਾਨੇ ਸੈਂਕੜੇ ਸਾਧਾਂ ਨੇ ਰਾਜ ਲੰਘਾਰ ਦੇ ਸਰਾਫ ਦੇ ਦੇ ਕੇ। ਆਹਾ, ਕਿਆ ਕਿਹਾ? ਜਦ ਹੈ ਕਿਹਾ ਨਾ, ਟੱਪ ਕੇ ਮਾਰੇ ਪੰਜ ਸੱਤ, ਬਸ ਇਹ ਘਬਰਾ ਕੇ ਕਿਆ ਕਿਹਾ ਵੀ ਸਾਜੀ ਉਹ ਮਾਰੂ ਖਾਲੀ ਮੋੜ ਕੇ ਸਾਧ ਇਹ ਚੱਲੇ। ਵਾਹ ਜੀ ਵਾਹ। ਭਾਈ ਜੀ, ਧੰਨਵਾਦ ਹੈ ਬਹੁਤ ਬਡਾਲੇ ਵਾਲੀ ਸੰਗਤਾਂ ਦਾ।
ਅੱਜ ਪਿੰਡ ਨਵਾਂ ਸ਼ਹਿਰ ਬਡਾਲਾ ਗੁੱਗਾ ਜਾਹਰਪੀਰ ਜੀ ਦੇ ਸਾਲਾਨਾ ਜੋੜ ਮੇਲੇ ਤੇ ਪੁਆਧ ਅਖਾੜਾ ਲਾਇਆ ਗਿਆ, ਜਿੱਥੇ ਕਿ ਕੁਸ਼ਤੀ ਦੰਗਲ ਵਿਸ਼ਾਲ ਕਰਾਇਆ ਜਾਂਦਾ। ਸਾਡੇ ਹਲਕੇ ਦੇ ਜੋ ਐਮਸੀ ਜਸਵੀਰ ਸਿੰਘ ਜੀ ਰਾਣਾ ਜੀ, ਉਹ ਸਨਮਾਨ ਕਰ ਰਹੇ ਨੇ ਜੋ ਪੁਆਧ ਅਖਾੜੇ ਵਾਲੇ ਉਹਨਾਂ ਨੂੰ। ਸੋ
ਲੈ ਜੀ, ਪੂਰੇ ਇਹਨਾਂ ਕੇ ਮੈਂਬਰਾਂ ਦਾ, ਜਿੰਨੇ ਬਾਈ ਗੱਲ ਮੈਂਬਰ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸ਼੍ਰੀ ਵੀਰ।
ਰਾਣਾ ਜੀ, ਜੋ ਇਹ ਕੁਸ਼ਤੀ ਦੰਗਲ ਅ, ਕਰਾਉਂਦੇ ਆਪਾਂ ਆਪਣਾ ਬਡਾਲਾ ਵਿਖੇ ਗੁੱਗਾ ਜਾਹਰਪੀਰ ਜੀ ਦੇ ਮੇਲੇ ਤੇ, ਇਹ ਕਿੰਨੇ ਕੁ ਚਿਰ ਤੋਂ ਕਰਾ ਰਹੇ ਹੈ ਤੇ?
ਮੈਂ ਸਭ ਤੋਂ ਪਹਿਲਾਂ ਤੁਹਾਡਾ SN News Punjab ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਮੇਲੇ ਤੇ ਆਏ, ਲਾਏ, ਇਹਨੂੰ ਪ੍ਰਮੋਟ ਕਰਨ ਆਏ। ਇਹ ਸਾਡਾ ਮੇਲਾ ਬਹੁਤ ਮਤਲਬ ਸਾਡੇ ਜਨਮਾਂ ਤੋਂ ਵੀ ਪਹਿਲਾਂ ਦਾ ਮਤਲਬ ਚੱਲ ਰਿਹਾ ਹੈ, ਜੋ ਸਾਡੇ ਬਜ਼ੁਰਗ ਕਰਾਉਂਦੇ ਆਏ, ਪਿੰਡ ਦੇ ਹੋਰ ਸਾਰੇ ਪਤਵੰਤੇ ਸੱਜਣ ਮਿਲ ਕੇ ਕਰਾਉਂਦੇ। ਤੇ ਇਹ ਇੱਕ ਸੱਭਿਆਚਾਰਕ ਜੋ ਅੱਜ ਇਹਨਾਂ ਨੇ ਕਥਾ ਸੁਣਾਈ, ਇੱਕ ਧਰਮ ਨੂੰ ਜੋੜਨ ਵਾਲੀ, ਜੋ ਅੱਜ ਦਾ ਯੁੱਗ ਹੈ, ਇਹਦੇ ਵਿੱਚ ਆਪਾਂ ਇਨਸਾਨ ਕਿੱਥੇ ਫਿਰ ਰਿਹਾ, ਆਪਣੇ ਕੰਮਾਂ ਕਾਜਾਂ ਤੋਂ ਕਿਸੇ ਪਾਸੇ ਤੋਂ ਵਿਹਲ ਨਹੀਂ ਹੈ। ਅੱਜ ਇਹਨਾਂ ਨੇ ਜੋ ਗੱਲਾਂ ਦੱਸੀਆਂ, ਸੁਣੀਆਂ, ਦੇਖੋ ਕਿੰਨੇ ਸਿਆਣੇ ਲੋਕ ਬੈਠੇ ਹੈ, ਜੋ ਧਰਮ ਹੈ, ਜੋ ਰਾਮਚੰਦਰ ਜੀ ਦੀ ਅੱਜ ਕਥਾ ਸੁਣਾਈ ਇਹਨਾਂ ਨੇ, ਇਹ ਸਾਡੇ ਬੱਚਿਆਂ ਨੂੰ ਇਹੋ ਜਿਹੀਆਂ ਚੀਜ਼ਾਂ ਸੁਣਨੀਆਂ ਚਾਹੀਦੀਆਂ ਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਇਸੀ ਕਰਕੇ ਸਾਡਾ ਇੱਕ ਦੰਗਲ ਵੀ ਹੈ ਹੁਣ, ਉਹ ਵੀ ਹੁਣ ਅਸੀਂ ਬਸ ਝੰਡੀ ਦੀ ਕੁਸ਼ਤੀ ਸ਼ੁਰੂ, ਅ, ਮਤਲਬ ਝੰਡੀ ਲੈ ਕੇ ਚੱਲਣ ਲੱਗੇ ਗੁੱਗਾ ਗੁੰਨ ਮਾੜੀ ਤੋਂ, ਤੇ ਹੁਣ ਥੋੜੀ ਦੇਰ ਮੈਂ ਉਹਦੇ ਬਾਅਦ ਪੰਮਾ ਦੁੰਮੇ ਵਾਲੇ ਦਾ ਕਲਾਕਾਰ ਦਾ ਅਖਾੜਾ ਵੀ ਆ, ਖੁੱਲਾ ਅਖਾੜਾ ਹੈ, ਉਹ ਸੱਤ ਕੁ ਵਜੇ ਲਾਸਟ ਝੰਡੀ ਤੋਂ ਬਾਅਦ ਸ਼ੁਰੂ ਹੋਊਗਾ। ਮੈਂ ਇੰਨਾ ਕਹਿੰਦਾ ਹੁਣ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ।
ਐਮਸੀ ਸਾਹਿਬ, ਜਿਹੜਾ ਇਹ ਪੁਆਧ ਦਾ ਅਖਾੜਾ, ਜਿਹੜਾ ਆਪਣਾ ਇਲਾਕਾ ਸਾਰਾ ਇਹ ਇਹ ਆਪਾਂ ਪੁਆਧ ਦੇ ਵਿੱਚ ਆਉਂਦੇ, ਪਰ ਨੌਜਵਾਨ ਦੇਖਣ ਨੂੰ ਬਹੁਤ ਘੱਟ ਮਿਲਦੇ ਇੱਥੇ, ਜੋ ਆਪਣੀ ਜਿਹੜੀ ਰੀਤੀ ਰਿਵਾਜ ਨੂੰ ਸੁਣਨ ਵਾਸਤੇ, ਆਪਣੇ ਜੋ ਸੱਭਿਆਚਾਰ ਨੂੰ ਬਚਾਉਣ ਵਾਸਤੇ ਨੌਜਵਾਨਾਂ ਦਾ ਬਹੁਤ ਘੱਟ ਹੈ। ਇਹਦਾ ਕਾਰਨ ਕੀ ਹੈ ਜੀ?
ਉਹ ਭਾਈ ਸਾਹਿਬ, ਤੁਸੀਂ ਤਾਂ ਆਪ ਸਿਆਣੇ, ਡੇਲੀ ਫਿਰਦੇ ਆ, ਕਹਿੰਦੇ ਜੈਸਾ ਦੇਸ਼ ਐਸਾ ਭੇਸ। ਹੁਣ ਸਾਡੇ ਤੇ ਵੇਸਟ ਕਲਚਰ ਸਾਡੇ ਸ਼ਹਿਰਾਂ ਦੇ ਵਿੱਚ ਬਹੁਤ ਆ ਗਿਆ। ਹੁਣ ਪਹਿਲਾਂ ਸਾਡੇ ਲੋਕਲ ਤੇ ਲੋਕਲ ਬਜ਼ੁਰਗ ਤੇ ਹੁਣ ਸਾਡੇ ਤੋਂ ਹੁਣ ਸ- ਤੁਸੀਂ ਮੇਰੇ ਪਿੰਡ ਮੇ ਲਾ ਲਓ, ਬਿਹਾਰ ਤੋਂ ਕਿਆ, ਬੰਬੇ ਤੋਂ ਕਿਆ, ਹੋਰ ਸਟੇਟਾਂ ਤੋਂ, ਰਾਜਸਥਾਨ ਤੋਂ ਕਿਆ, ਉਹ ਹਰੇਕ ਜਿੱਥੇ ਜਿੱਥੇ ਤੇ ਆਂਦਾ, ਉਹ ਆਪਣਾ ਉਸ ਤਰ੍ਹਾਂ ਦਾ ਹੀ ਕਲਚਰ ਲੈ ਆਂਦਾ ਹੈ, ਆਪਣੀ ਪਾਠ ਪੂਜਾ ਜੋ ਵੀ ਆ, ਉਹ ਚੀਜ਼ਾਂ ਹੁਣ ਮਿਕਸ ਹੁੰਦੀਆਂ ਜਾ ਰਹੀਆਂ ਹੈ। ਜਿਸ ਤਰ੍ਹਾਂ ਹੁਣ ਖਰੜ ਸ਼ਹਿਰ ਦੇ ਵਿੱਚ ਤੁਹਾਨੂੰ ਪਤਾ ਹੀ ਨਹੀਂ ਕਿੱਥੇ ਕਿੱਥੇ ਦੇ ਵਸਿੰਦੇ ਬੈਠੇ ਆ, ਉਹ ਫਿਰ ਜੋ ਉਹਨਾਂ ਦਾ ਕਲਚਰ ਆ, ਉਸ ਤਰ੍ਹਾਂ ਹੀ ਸਾਡਾ ਕਲਚਰ ਮੈਂ ਚੇਂਜਿੰਗ ਆ ਹੀ ਰਹੀ ਹੈ ਜੀ। ਉਹ ਫਰਕ ਤਾਂ ਦੇਖੋ ਪੈਣਾ ਹੀ ਹੈ ਜੀ, ਠੀਕ ਹੈ ਜੀ।
ਹਾਂਜੀ, ਕਿਵੇਂ ਅਹ, ਸਾਨੂੰ ਲੋੜ ਹੈ ਸਾਨੂੰ ਆਪਣੇ ਵਿਰਸੇ ਨੂੰ ਸਾਂਭਣ ਲਈ। ਸੋ ਤੁਸੀਂ ਦੇਖ ਰਹੇ ਹੋ NS News Punjab, ਮੈਂ ਮਾਨ ਸਰੀ ਅਤੇ ਮੇਰੇ ਨਾਲ ਸਤਵਿੰਦਰ ਅਕਾਲਗੜ੍ਹ। ਲਾਇਕ, ਸਬਸਕ੍ਰਾਈਬ ਅਤੇ ਕਮੈਂਟ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ। Thank you ਜੀ। ਚਲਾਉਂਦੇ ਸਾਡਾ ਵਿਰਸੇ ਨੂੰ ਕਿ ਕਿੱਦਾਂ ਕੁ ਸੰਭਾਲ ਕੇ ਰੱਖਿਆ ਸੀ?
ਹਮੇਂ ਤਾਂ ਜੀ ਪਹਿਲਾਂ ਤਾਂ ਸਿੱਖਿਆ ਜੀ ਇਸ ਨੂੰ ਬਹੁਤ, ਫਿਰ ਉੱਤੇ ਬਾਅਦ ਹਮੇਂ ਉੱਨੀ ਕੇ ਵਿੱਚ ਦੋ ਹਜ਼ਾਰ ਉੱਨੀ ਤੇ ਲਾਉਣ ਲੱਗੇ ਹਾਂ ਜੀ।
ਜਿਹੜਾ ਹਮਾਰਾ ਭਗਤ ਜੀ ਹੋਏ ਆਸਾਰਾਮ ਸੋਹਾਣਾ ਜੀ, ਉਹਨਾਂ ਕੀ ਪਰੰਪਰਾ ਚਲੀ ਆ ਰਹੀ ਹੈ ਜੀ। ਉਹਨਾਂ ਨੇ ਵੀ ਪਹਿਲਾਂ ਪੁਆਧ ਦਾ ਏਰੀਆ ਜਿਹੜਾ ਹਮਾਰਾ ਆਨੰਦਪੁਰ ਤੇ ਲੈ ਕੇ ਜਮਨਾ ਨਗਰ ਜਗਾਧਰੀ ਤੱਕ ਹੈ, ਜਿਸਕੇ ਵਿੱਚ ਪੁਆਧ ਕੇ ਵਿੱਚ ਅੱਜ ਵੀ ਖਾੜੇ ਉਸਤਰੀਆਂ ਲਾਏ ਜਾ ਰਹੇ ਪਿੰਡਾਂ ਕੇ ਵਿੱਚ। ਜਿਸ ਤਰ੍ਹਾਂ ਅੱਜ ਦੇਖ ਰਹੇ ਤਮੇ ਬਡਾਲੇ ਨਗਰ ਕੇ ਵਿੱਚ ਪੁਆਧੀ ਖਾੜੇ ਦਾ ਪ੍ਰੋਗਰਾਮ ਚੱਲ ਰਿਹਾ, ਸੰਗਤਾਂ ਬਹੁਤ ਦੂਰ ਦੂਰ ਤੇ ਆਈ ਵੀਆਂ। ਇਸ ਕਰਕੇ ਮਾਨੂੰ ਆਪਣਾ ਜਿਹੜਾ ਪੁਆਧ ਦਾ ਗਾਉਣ ਹੈ, ਜਿਹੜਾ ਅੱਜ ਗਾਉਣ ਕਰ ਰਹੇ ਹੈ, ਜਿਸ ਤਰ੍ਹਾਂ ਰਾਮਚੰਦਰਨ ਕੀ ਲੜੀਆਂ, ਮਹਾਭਾਰਤ, ਕ੍ਰਿਸ਼ਨ ਲੀਲਾ, ਗੁਰੂਆਂ ਕਾ ਇਤਿਹਾਸ, ਗੁਰੂ ਨਾਨਕ ਪਾਤਸ਼ਾਹ ਕਾ ਸਿੰਘ ਸ਼ਹੀਦੀ ਸਾਕਾ, ਗੁਰੂਆਂ ਕਾ ਜਿੰਨਾ ਇਤਿਹਾਸ ਹੈ, ਇਹ ਚੀਜ਼ਾਂ ਮਾਨੂੰ ਬਹੁਤ ਸਾਂਭਣੇ ਕੀ ਲੋੜ ਹੈ ਬਹੁਤ ਜ਼ਿਆਦਾ। ਮਾਰੇ ਪੁਆਧ ਕੇ ਵਿੱਚ ਗੁਰੂਆਂ ਨੇ ਐਡੇ ਐਡੇ ਇਤਿਹਾਸ ਰਚੇ ਹੈ। ਜਿਸ ਤਰ੍ਹਾਂ ਤਮੇ ਸਰਹੰਦ ਲਾ ਲਿਓ, ਗੁਰੂਆਂ ਨੇ ਗੁਰੂਆਂ ਕੇ ਅਹ ਗੁਰੂਆਂ ਕੇ ਬੱਚੇ ਨੇ ਆਪ ਸ਼ਹੀਦੀਆਂ ਦਈਆਂ। ਕਿਹਨਾਂ ਖਾਤਰ? ਮਾਰੇ ਖਾਤਰ। ਯੋ ਵੀ ਪੁਆਧ ਕੇ ਏਰੀਏ ਮਾ ਆਨੰਦਪੁਰ ਤੇ ਗੁਰੂ ਸਾਹਿਬ ਜਿਸ ਟਾਈਮ ਕਿਲਾ ਛੱਡ ਕੇ ਚਲੇ ਹੈ, ਉਸ ਟਾਈਮ ਸਰਸਾ ਨੂੰ ਪਾਰ ਕਰਿਆ ਤਾਂ ਚਾਲੀ ਸਿੰਘ ਪਾਰ ਹੋਏ ਐ। ਹੋਰ ਬਹੁਤ ਜਿਸ ਤਰ੍ਹਾਂ ਬੰਦਾ ਸਿੰਘ ਬਹਾਦਰ ਕਾ ਚੱਪਰ ਚਿੜੀ, ਇਸ ਤਰ੍ਹਾਂ ਬਹੁਤ ਇਤਿਹਾਸ ਹਮਾਰੇ ਪੁਆਧ ਕੇ ਵਿੱਚ ਹੈ। ਜੋ ਜਿਸ ਤਰ੍ਹਾਂ ਕੁਰੂਕਸ਼ੇਤਰ ਕੇ ਵਿੱਚ ਯੁੱਧ ਹੋਇਆ, ਇਹ ਵੀ ਹਮਾਰੇ ਇਤਿਹਾਸ ਕੇ ਵਿੱਚ ਹੈ। ਬਹੁਤ ਜ਼ਿਆਦਾ ਹਮਾਰੇ ਪੁਆਧ ਕੇ ਏਰੀਏ ਮਾ ਬਹੁਤ ਜ਼ਿਆਦਾ ਗੁਰੂਆਂ ਪੀਰਾਂ ਕੀ, ਦੇਵੀ ਦੇਵਤਿਆਂ ਕੀ ਕਿਰਪਾ ਰਹੀ ਹੈ।
ਅੱਛਾ ਭਗਤ ਜੀ, ਗੱਲ ਕੀ ਹੈ ਵੀ ਆਪ- ਅਸੀਂ ਦੇਖਦੇ ਆਮ ਕਈ ਜਿਹੜੇ ਪੁਆਧ ਦਾ ਅਖਾੜਾ ਲਾਉਂਦੇ ਐ, ਉਹ ਵੀ ਭਗਤ ਆਸਾਰਾਮ ਜੀ ਦੇ ਨਾਮ ਲੈਂਦੇ, ਪਰ ਉਹ ਪੈਸ- ਤੁਸੀਂ ਪੈ- ਪੈਸੇ ਨਹੀਂ ਲੈ, ਜਿੱਦਾਂ ਆਪਾਂ ਬਾਹਰ ਨੇ ਕਰਦੇ ਨੇ, ਇੱਕ ਦੂਜੇ ਨਾਮ ਲੈਂਦੇ।
ਹਾਂਜੀ।
ਕਈ ਬੰਦੇ ਲੈਂਦੇ ਐ, ਤੁਸੀਂ ਲੈਂਦੇ ਨਹੀਂ।
ਨਹੀਂ ਜੀ, ਜਿਹੜੇ ਮਾਰੇ ਭਗਤ ਆਸਾਰਾਮ ਨੂੰ ਗਾ ਰਹੇ, ਜਿੰਨੇ ਵੀ ਜਿੰਨੇ ਵੀ ਲੜੀਆਂ ਗਾ ਰਹੇ ਹੈ, ਉਹ ਕੋਈ ਪੈਸਾ, ਜਿਹੜੀ ਮਾਰੀ ਪਰੰਪਰਾ ਮਾਰੇ ਭਗਤ ਆਸਾਰਾਮ ਜੀ ਨੇ ਤੋਰੀ ਵੀ, ਉਸ ਨੂੰ ਹਮੇ ਪੂਰਾ ਚੰਗੇ ਤਰੀਕੇ ਨਾਲ ਨਿਭਾ ਰਹੇ। ਹਮਾਰੀ ਕੋਈ ਟੀਮ ਕਾ ਮੈਂਬਰ ਕੋਈ ਪੈਸਾ ਨਹੀਂ ਲੈਂਦਾ ਜੀ। ਉਤਰੀਓਂ ਕੇ ਉਤਰੀਓਂ ਪ੍ਰੋਗਰਾਮ ਲਾ ਕੇ ਹਰੇਕ ਪਿੰਡ ਮਾ ਜਾ ਰਹੇ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਭਗਤ ਜੀ, thank you very much. ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰੋ। ਧੰਨਵਾਦ।
ਹੋ ਜਾਓ ਵੀਰੇ, ਨਾਲ ਹੋ ਜਾਓ।